ਕਬੀਰ ਰਸ ਕੋ ਗਾਂਡੋ ਚੂਸੀਏ, ਗੁਣ ਕੋ ਮਰੀਏ ਕੋ ਰੋਏ, ਅਵਗੁਣਿਆਰੇ ਮਾਨਸੈ ਭਲੋ ਨਾ ਕਹੀਏ ਕੋਏ।
ਜਿਹੜਾ ਰਸ ਹੁੰਦਾ ਨਾ ਗੰਨੇ 'ਚ, ਉਹਨੂੰ ਲੋਕ ਚੂਪਦੇ ਨੇ। ਰਸ ਕੋ ਗੰਢ ਚੂਸੀ, ਜੇ ਰਸ ਹੈ ਤਾਂ ਹੀ ਚੂਸਦੇ ਨੇ, ਕਿਉਂਕਿ ਬਾਂਸ ਨੂੰ ਨਹੀਂ ਕੋਈ ਚੂਸਣ ਲੱਗ ਜਾਂਦਾ, ਬਾਂਸ ਨੂੰ ਨਹੀਂ ਚੂਸਣ ਲੱਗ ਜਾਂਦਾ ਕੋਈ।
ਚੂਸੀਐ।
ਉਹਦੇ 'ਚ ਗੁਣ ਹੈ ਰਸ ਵਿੱਚ, ਰਸ ਹੈ ਉਹਦੇ ਵਿੱਚ, ਗੁਣ ਹੈ, ਮਿਠਾਸ ਹੈ ਉਹਦੇ ਵਿੱਚ, ਐਨਰਜੀ ਹੈ ਉਹਦੇ ਵਿੱਚ। ਮਿੱਠੇ 'ਚ ਐਨਰਜੀ ਹੈ, ਤਾਕਤ ਹੈ, ਤੇ ਉਹਦੇ 'ਚ ਗੁਣ ਹੈ। ਗੁਣ ਵਾਸਤੇ ਰੋਂਦੇ ਆ ਲੋਕ, ਗੰਨਾ ਵਾਸਤੇ। ਗੰਨਾ ਬੀਜਦੇ ਨੇ, ਪਾਲਦੇ ਨੇ, ਰਾਖੀ ਕਰਦੇ ਨੇ ਲੋਕ, ਕੋਈ ਪੱਟ ਕੇ ਨਾ ਲੈ ਜਾਏ, ਚੋਰੀ ਨਾ ਕਰੇ, ਰਖਵਾਲੀ ਵੀ ਕਰਦੇ ਨੇ ਤੇ ਲੋਕ ਉਹਨੂੰ ਖਰੀਦਦੇ ਵੀ ਨੇ। ਕਿਉਂ ਉਹਦੀ ਕਦਰ ਕਿਉਂ ਹੈ? ਉਹ 'ਚ ਗੁਣ ਹੈ, ਗੁਣਾਂ ਦੀ ਕਦਰ। ਗੁਣ ਕੋ ਮਰੀਏ ਰੋਏ, ਗੁਣਾਂ ਪਿੱਛੇ ਲੋਕ ਭਜਦੇ ਨੇ। ਗੁਣਾਂ ਦੀ ਕਦਰ ਹੈ ਸੰਸਾਰ ਦੇ ਵਿੱਚ। ਗੁਣਾਂ ਦੇ ਗਾਹਕ ਪਰ ਮਾਇਆ ਦੇ ਗੁਣ ਨੇ ਉਹ ਰਸ ਕੋ ਖੰਡ। ਮਾਇਆ ਦੇ ਗੁਣਾਂ ਦੀ ਕਿੰਨੀ ਕਦਰ ਹੈ ਲੋਕਾਂ ਨੂੰ। ਗੰਨੇ ਦਾ ਰਸ ਹੁੰਦਾ, ਹਰੇਕ ਕੋਈ ਚਾਹੁੰਦਾ ਮੈਂ ਚੁੱਪਾਂ। ਗੰਡੇਰੀਆਂ ਮੁੱਲ ਲੈ ਕੇ ਖਾ ਚੂਪਦੇ ਨੇ, ਪੈਸੇ ਦੇਣੇ ਪੈਂਦੇ ਨੇ। ਗੁਣ ਕੋ ਮਰੀਏ ਰੋਏ।
ਅਵਗੁਣਿਆਰੇ ਮਾਨਸੈ ਭਲੋ ਨਾ ਕਹੀਏ ਕੋਏ।
ਐਵੇਂ ਜਿਹੜੇ ਗੁਣ ਨਹੀਂ ਹੈ ਜਿਹੜੇ ਲੋਕਾਂ ਦੇ ਵਿੱਚ, ਉਹਨਾਂ ਨੂੰ ਕੋਈ ਚੰਗਾ ਮੰਨਦਾ ਸੰਸਾਰ 'ਚ। ਗੁਣ ਚਾਹੇ ਦੂਏ ਕਹੇ ਜੇ ਵੀ ਹੋਣ, ਜਿਹੜੇ ਆਦਮੀ ਚੰਗੇ ਨੇ, ਸਚਿਆਰੇ ਨੇ, ਭਲੇ ਨੇ, ਉਹਨਾਂ ਦੀ ਵੀ ਕਦਰ ਹੈ ਸੰਸਾਰ ਵਿੱਚ। ਦੂਜੇ ਨੂੰ ਕੁਛ ਦੇਣ ਵਾਲੇ ਨੇ ਜਿਹੜੇ, ਦੂਜੇ ਦਾ ਕੋਈ ਸਵਾਰਨ ਵਾਲੇ ਨੇ, ਉਹਨਾਂ ਲੋਕਾਂ ਦੀ ਵੀ ਕਦਰ ਹੈ ਸੰਸਾਰ 'ਚ। ਅਵਗੁਣ ਵਾਲਾ ਜਿਹੜਾ ਦੂਏ ਦਾ ਨੁਕਸਾਨ ਹੈ ਕਰਨ ਵਾਲਾ, ਕੋਈ ਜੇਬ ਕਤਰਾ ਹੀ ਹੈ, ਕੋਈ ਚੋਰ ਹੈ, ਨੁਕਸਾਨ ਕਰਨ ਵਾਲਾ ਹੀ ਹੈ, ਪੁੱਠੀ ਸਿੱਖਿਆ ਦੇਣ ਵਾਲਾ ਹੀ ਹੈ, ਉਹਨੂੰ ਭਲਾ ਨਹੀਂ ਮੰਨਦਾ ਕੋਈ ਸੰਸਾਰ 'ਚ। ਗੁਣ ਸੰਸਾਰੀ ਵੀ ਹੋਣ ਤਾਂ ਵੀ ਲੋਕ ਭਲਾ ਚੰਗਾ ਮੰਨਦੇ ਨੇ, ਅਵਗੁਣ ਵਾਲੇ ਨੂੰ ਨਹੀਂ ਕੋਈ ਚੰਗਾ ਮੰਨਦਾ। ਹਾਂਜੀ।